ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸਬ ਡਿਵੀਜ਼ਨ ਫਿਲੌਰ ਦੇ ਨਵੇਂ ਲੱਗੇ ਡੀਐਸਪੀ ਭਰਤ ਮਸੀਹ ਵੱਲੋਂ ਜ਼ਿਲ੍ਹਾ ਪ੍ਰੀਸ਼ਦੀ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਸ਼ਹਿਰਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਪੁਲਿਸ ਪਾਰਟੀ ਟੀਮਾਂ ਬਣਾ ਕੇ ਫਲੈਗ ਮਾਰਚ ਕੀਤਾ ਗਿਆ। ਇਸ ਫਲੈਗ ਮਾਰਚ ਦੇ ਵਿੱਚ ਵੱਖ-ਵੱਖ ਚੌਂਕੀਆਂ ਦੀਆਂ ਜੋ ਵੀ ਪੁਲਿਸ ਪਾਰਟੀਆਂ ਸਨ, ਚੌਂਕੀ ਇੰਚਾਰਜ, ਇੰਸਪੈਕਟਰ ਸਮੇਤ ਫਿਲੌਰ ਥਾਣਾ ਐਸਐਚਓ ਅਤੇ ਹੋਰ ਵੀ ਜੋ ਲੇਡੀ ਪੁਲਿਸ ਨੂੰ ਨਾਲ ਲੈ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਡੀਐਸਪੀ ਫਿਲੌਰ ਨੇ ਦੱਸਿਆ ਕਿ ਵੋਟਰਾਂ ਨੂੰ ਕਿਸੇ ਤੋਂ ਵੀ ਘਬਰਾਉਣ ਦੀ ਲੋੜ ਨਹੀਂ। ਜੇਕਰ ਕੋਈ ਵੀ ਸ਼ਰਾਰਤੀ ਅਨਸਰ ਜਾਂ ਗੁੰਡਾ ਅਨਸਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਲਾਲਚ ਜਾਂ ਧਮਕਾਉਂਦੇ ਹਨ ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਇਲਾਕੇ ਵਿੱਚ ਅਮਨ ਕਾਨੂੰਨ ਸ਼ਾਂਤੀ ਕਾਇਮ ਰੱਖਣ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਹੈ। ਕਿਸੇ ਨੂੰ ਵੀ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ ਹੈ ਤੇ ਗਲਤ ਅਨਸਰਾਂ ਨੂੰ ਡੀਐਸਪੀ ਫਿਲੌਰ ਵੱਲੋਂ ਹਦਾਇਤ ਕੀਤੀ ਹੈ ਕਿ ਜਾਂ ਤਾਂ ਉਹ ਆਪਣੇ ਗਲਤ ਕੰਮ ਛੱਡ ਦੇਣ ਜਾਂ ਉਹ ਇਲਾਕਾ ਛੱਡ ਦੇਣ। ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਸਪੈਸ਼ਲ ਪੁਲਿਸ ਫੋਰਸ, ਜਿਵੇਂ ਕਿ ਅੱਪਰਾ ਬਹੁਤ ਹੀ ਨਾਜ਼ੁਕ ਸਟੇਸ਼ਨ ਹੈ, ਸੰਵੇਦਨਸ਼ੀਲ ਹੈ, ਉਸ ਵਿੱਚ ਵੀ ਬਕਾਇਦਾ ਭਾਰੀ ਪੁਲਿਸ ਬਲ ਜਿਹੜੀ ਫੋਰਸ ਹੈ ਲਗਾਈ ਜਾਵੇਗੀ। ਡਾਕਟਰ ਰਾਣਾ ਅੱਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਨਹੀਂ, ਇਹ ਪਿੰਡਾਂ ਦੇ ਵਿੱਚ ਵੀ ਜਾਏਗੀ। ਜਿਹੜੀਆਂ ਸਾਡੀਆਂ ਚੌਂਕੀਆਂ ਲੱਗਦੀਆਂ ਸਾਰੇ ਸਬ ਡਿਵੀਜ਼ਨ ਨੂੰ, ਉਹਨਾਂ ਦੇ ਵਿੱਚ ਵੀ ਅਸੀਂ ਜਿਹੜੀ ਉਹ ਫਲੈਗ ਮਾਰਚ ਕਰਾਂਗੇ। ਇਹ ਫਲੈਗ ਮਾਰਚ ਜਿਹੜੀ ਹੈਗੀ ਆ, ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਜਿਹੜੀ ਕੀਤੀ ਜਾ ਰਹੀ ਆ। ਇਹਦੇ ਨਾਲ ਜਿਹੜਾ ਅਸੀਂ ਸੰਦੇਸ਼ ਦੇਣਾ ਚਾਹੁੰਦੇ ਆ ਮਾੜੇ ਅਨਸਰਾਂ ਨੂੰ ਵੀ ਜਿਹੜੇ ਮਾੜੇ ਅਨਸਰ ਹੈਗੇ, ਉਹ ਸਾਡਾ ਏਰੀਆ ਛੱਡ ਦੇਣ, ਅਦਰਵਾਈਜ਼ ਫਿਰ ਅੰਜਾਮ ਜਿਹੜਾ ਬੁਰਾ ਹੋਏਗਾ।
ਸਰ, ਜਿੱਦਾਂ ਇਲੈਕਸ਼ਨਾਂ ਦਾ ਦੌਰ ਚੱਲਦਾ, ਕੋਈ ਸੰਵੇਦਨਸ਼ੀਲ ਏਰੀਆ ਵੀ ਤੁਸੀਂ ਦੇਖੇ ਆ ਕੋਈ ਇੱਦਾਂ ਦੇ?
ਹਾਂਜੀ ਹਾਂਜੀ ਬਿਲਕੁਲ ਦੇਖਿਆ ਜੀ। ਸਾਡੇ ਕੋਲ ਕੋਈ ਸੰਵੇਦਨਸ਼ੀਲ ਜ਼ਿਆਦਾ ਜਿਹੜਾ ਸੀ ਸੰਵੇਦਨਸ਼ੀਲ ਜਿਹੜੇ ਹੈਗੇ ਏਰੀਏ, ਜਿਹਨੂੰ ਆਪਾਂ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਸੈਂਸਿਟਿਵ ਹੈਗੇ ਆ, ਉਹ ਵੀ ਸਾਡੇ ਕੋਲ ਸੱਤ ਪਿੰਡ ਜਿਹੜੇ ਉਹ ਸੈਂਸਿਟਿਵ ਆ, ਜਿਹਦੇ ਵਿੱਚ ਅੱਪਰਾ ਵਗੈਰਾ ਹੈਗਾ, ਹੋਰ ਵੀ ਪਿੰਡ ਨਾਲ ਹੈਗੇ ਜਿਹੜੇ ਸੈਂਸਿਟਿਵ ਆ।
ਤੇ ਸਰ, ਉਹਨਾਂ ਲਈ ਕੀ ਤੁਸੀਂ ਪ੍ਰਬੰਧ ਕੀਤੇ ਸਰ?
ਅਸੀਂ ਉਹਨਾਂ ਵਾਸਤੇ ਜਿਹੜੀ ਸਪੈਸ਼ਲ ਫੋਰਸ ਜਿਹੜੀ ਡਿਪਲਾਈ ਕੀਤੀ ਆ ਤੇ ਜਿਹੜੀ ਉਹ ਸਪੈਸ਼ਲ ਫੋਰਸ ਜਿਹੜੀ ਹੈਗੀ ਆ, ਜਿਹਦਾ ਜ਼ਿਆਦਾ ਬੰਦੇ ਅਸੀਂ ਲਗਾਏ ਗਏ ਉੱਥੇ, ਔਰ ਬਕਾਇਦਾ ਅਸੀਂ ਜਿਹੜਾ ਉਹਦੇ ਤੋਂ ਪਹਿਲਾਂ ਜਿਹੜਾ ਜੋ ਐਕਸ਼ਨ ਲੈਣ ਵਾਲਾ ਪੁਲਿਸ ਦਾ ਅਸੀਂ ਲੈ ਲਾਂਗੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ। ਇਹ।